ਗੁਰਵਿੰਦਰ ਗਰੇਵਾਲ ਬ੍ਰਦਰ ਗਰੁੱਪ ਦਾ ਕੁੱਤਾ ਬੈਂਚ ਹੈ, ਲਾਲ ਇਹਦੇ ਪਟਾ ਸਫੈਦ ਹੋਊ। ਪਟਾ ਲਾਲ ਜੇਤੂ ਹੈ ਜੀ। ਦਮਨ ਟੇਡੇਵਾਲ ਨਿਊ ਮਾਲਵਾ ਪ੍ਰਾਈਡ ਗਰੁੱਪ ਦਾ ਕੁੱਤਾ ਨੁਕਰਾ ਚਿੱਟਾ 1 ਨੰਬਰ ਰੇਸ ਚੋਂ ਜੇਤੂ ਹੈ।
ਉਹ ਠੀਕ ਹੈ, ਉਹ ਜਦੋਂ ਡੋਰ ਆਊਗੀ ਆਪਾਂ ਜਦੋਂ ਰੋਕਾਂਗੇ।
ਚਿੱਟਾ ਪਟਾ ਜੇਤੂ ਰਿਹਾ ਜੀ ਕਲਾਹਾ।
ਹੈਲੋ, ਪਟਾ ਸਫੈਦ ਜੇਤੂ ਹੈ ਜੀ। ਮੋਹਣਾ ਗਰੇਵਾਲ ਲੰਮੇ, ਸੈਦ ਖਾਂ ਮਲੇਰਕੋਟਲਾ ਯੂਨਾਈਟਿਡ ਗਰੁੱਪ ਦਾ ਕੁੱਤਾ ਵੀਆਈਪੀ ਕੈਸ਼ ਕਿੰਗ, ਇਹ 3 ਨੰਬਰ ਰੇਸ ਚੋਂ ਜੇਤੂ ਹੈ ਜੀ। ਲਿਆਓ ਜੀ 4 ਨੰਬਰ।
ਜੱਗਾ ਮਹਿਲ ਕਲਾਂ, ਸਾਰੇ ਨਿਊ ਮਾਲਵਾ ਪ੍ਰਾਈਡ ਗਰੁੱਪ ਦੇ ਬਹੁਤ ਬਹੁਤ ਧੰਨਵਾਦੀ ਹੈ ਜੀ।
ਫੈਸਲਾ ਮੂਵੀ ਤੇ ਆ ਜੀ।
ਹੈਲੋ, ਫੈਸਲਾ ਪੈਂਡਿੰਗ ਹੈ ਜੀ, 4 ਨੰਬਰ ਰੇਸ ਹੈ ਜੀ। ਸਾਡੇ ਜੂਰੀ ਮੈਂਬਰ। ਹੈਲੋ, ਪਟਾ ਲਾਲ ਜੇਤੂ ਹੈ ਜੀ। ਮੇਜਰ ਸਿੰਘ ਤੇ ਜੋਤ ਸਲੌਦੀ ਦਾ ਕੁੱਤਾ 0 ਲੈਵਲ ਕਾਲਾ ਡੱਬਾ ਜੇਤੂ ਹੈ ਜੀ 5 ਨੰਬਰ ਰੇਸ ਚੋਂ। ਲਿਆਓ ਜੀ ਰੇਸ ਅਮਰਤ ਪ੍ਰਾਪਤੀ ਦੀ। ਕਾਲੇ ਆ ਕੁੱਤਾ ਇਕੱਲਾ ਹੀ ਛੱਡਣਾ ਜੀ, ਦੂਜੇ ਕੁੱਤੇ ਦੇ ਸੱਟ ਲੱਗ ਗਈ ਹੈ, ਕੁੱਤਾ ਇਕੱਲਾ ਹੀ ਛੱਡ ਦਿਓ।
ਲਾਲ ਪਟਾ ਜੀ, ਅਪੀਲ ਵਾਲੀ ਚੋਂ, ਮੂਵੀ ਵਾਲੀ ਚੋਂ ਲਾਲ ਪਟਾ ਜੇਤੂ ਆ।
ਔਰ ਰੇਸ ਆ ਜਾਣ ਦੇ ਮਹਾ ਮੜੀ ਫਿਰ ਅਗਲਾ ਕਰਨਾ।
ਇਹ ਤਾਂ ਕੱਲਾ ਆਉਂਦਾ।
ਉਹ ਕੋਈ ਨੀ, ਦਮ ਲੈ ਲਾ ਤੂੰ।
ਪਟਾ ਸਫੈਦ ਜੇਤੂ ਹੈ ਜੀ। ਗੋਪੀ ਖਿੱਚੀਪੁਰ ਦਾ ਕੁੱਤਾ ਰੌਬਿਨ ਹੁੱਡ ਕਾਲਾ।
ਹੁਣ ਜੀ 15 ਮਿੰਟ ਦੀ ਰੈਸਟ ਆ ਜੀ। ਪਰ ਜੀ ਆਪੋ ਆਪਣੀ।
ਲਓ ਜੀ, ਟਰੈਕ ਕਲੀਅਰ ਕਰ ਦਿਓ। ਬਹਿ ਜਾ। ਦੌੜ ਦਾ ਨਤੀਜਾ ਚਿੱਟਾ ਪਟਾ ਜੇਤੂ ਰਿਹਾ ਜੀ। ਹਰਦੀਪ ਅਕਲਾਹਾ, ਗੁਰਵਿੰਦਰ ਗਰੇਵਾਲ ਬ੍ਰਦਰ ਗਰੁੱਪ ਦਾ ਕੁੱਤਾ ਜਿਮ ਬॉय ਲਾਲ 1 ਨੰਬਰ ਦੌੜ ਦੇ ਵਿੱਚੋਂ ਜੇਤੂ ਰਿਹਾ ਜੀ। ਦੌੜ ਦਾ ਨਤੀਜਾ ਲਾਲ ਪਟਾ ਜੇਤੂ ਰਿਹਾ ਜੀ। ਮੋਹਣਾ ਗਰੇਵਾਲ ਲੰਮੇ, ਸ਼ਾਹਿਦ ਖਾਨ ਮਲੇਰਕੋਟਲਾ ਯੂਨਾਈਟਿਡ ਗਰੁੱਪ ਦਾ ਕੁੱਤਾ ਵੀਆਈਪੀ ਕੈਸ਼ ਕਿੰਗ ਲਾਲ ਡੱਬਾ 2 ਨੰਬਰ ਦੌੜ ਦੇ ਵਿੱਚੋਂ ਜੇਤੂ ਰਿਹਾ ਜੀ।
ਇਹਦੇ ਮੂਹਰੇ ਸਾਹਿਬ ਮਾਨ ਬੋਲਦੀ ਬਈ, ਮੇਜਰ ਸਿੰਘ ਵਾਲੇ ਦੇ ਮੂਹਰੇ ਨਾਲੋਂ ਮੇਜਰ ਸਿੰਘ ਦੀ ਕਰਦੀ।
ਹੈਲੋ, ਪਟਾ ਲਾਲ ਜੇਤੂ ਹੈ ਜੀ। ਸਾਹਿਬ ਮਾਨ, ਮੇਜਰ ਸਿੰਘ ਤੇ ਜੋਤ ਸਲੌਦੀ ਦਾ ਕੁੱਤਾ 011 ਕਾਲਾ ਡੱਬਾ ਜੇਤੂ ਹੈ ਜੀ।
ਆਹੋ ਬਾਈ ਰੇਸ ਭੱਜ ਕੇ ਬਾਈ। ਕਿੰਨਾ ਟਾਈਮ ਹੋ ਗਿਆ ਦੇਖੀ ਮਾੜਾ ਜਿਹਾ। ਹਾਂਜੀ, 4:18 ਹੋ ਗਏ ਜੀ, 4:38 ਤੇ ਲਿਆਓ ਜੀ, 20 ਮਿੰਟ ਦੀ ਰੈਸਟ ਆ ਜੀ। ਹਾਂਜੀ ਹਾਂਜੀ, ਆਓ ਜੀ। ਪਟਾ ਲਾਲ ਜੇਤੂ ਆ ਜੀ, ਹਰਦੀਪ ਉਗਰਾਹਾਂ, ਗੁਰਵਿੰਦਰ ਗਰੇਵਾਲ ਬ੍ਰਦਰ ਗਰੁੱਪ ਦਾ ਕੁੱਤਾ ਜੈਂਬੋਏ ਲਾਲ ਇੱਕ ਨੰਬਰ ਦੌੜ ਦੇ ਵਿੱਚੋਂ ਜੇਤੂ ਆ ਜੀ। ਲਿਆਓ ਜੀ ਹੁਣ 2 ਨੰਬਰ ਸਾਹਿਬ ਮਾਨ।
ਧੰਨਵਾਦ।
ਮੂਵੀ ਤੇ ਫੈਸਲਾ ਬਾਈ ਜੀ, ਮੂਵੀ ਤੇ ਫੈਸਲਾ ਜੀ। ਚੇਅਰਮੈਨ ਅਮਰਵੀਰ ਬਾਈ ਗੰਪੀ ਜੀ, ਹਰਮਨ ਚੁੱਗਾ, ਮਨਤੇਜ ਸਿੰਘ।
ਆ ਜਾਣ ਤੋਂ ਰੇਸ ਆ ਗਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਾਰ ਸਾਹਿਬ ਅੱਜ ਲੈ ਜਾਓ ਜੀ 500 ਰੁਪਈਆ ਜੀ।
ਲਾਲ ਪਟਾ ਜੇਤੂ ਰਿਹਾ ਜੀ ਹਰਦੀਪ ਕੜਾਹਾ।
ਆ 500 ਰੁਪਈਆ ਜੀ ਸਪੈਸ਼ਲ ਨਾਮ ਆਇਆ।
ਗੁਰਵਿੰਦਰ ਗਰੇਵਾਲ ਬਜ਼ੁਰਗ ਗਰੁੱਪ ਦਾ ਕੁੱਤਾ ਜੈਂਬੋ ਲਾਲ ਫਾਸਟ। ਸਹਿਮਾਨ ਮੇਜਰ ਸਿੰਘ ਜੋਤ ਸਲੌਦੀ ਦਾ ਕੁੱਤਾ 0।